ਰੱਖੋ ਜੀ।
ਇਹੀ ਦੀ ਫੋਟੋ ਹੁਣ ਮੈਂ ਬੁਲਾਉਣ ਲੱਗਾ।
ਹਾਂ, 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 ਹਾਂ।
ਪਿੱਛੇ ਖੜ ਗਿਆ।
ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਗੁਰਤੇਜ ਸਿੰਘ ਖੋਸਾ ਜਿੰਦਾਬਾਦ।
ਫੋਟੋ।
ਆ ਜਾਓ ਜੀ।
ਠੀਕ ਹੈ, ਹਾਂ, ਹਾਂ, ਬਸ। ਠੀਕ ਠਾਕ।
ਆਮ ਆਦਮੀ ਪਾਰਟੀ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਭਾਈ, ਥੋੜੇ ਥੋੜੇ ਬੰਦੇ ਪਿੱਛੇ ਕਰ ਲਓ ਨਾ।
ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਇਹ ਸਾਨੂੰ ਆਸ਼ੀਰਵਾਦ ਦੇਵੇ।
ਇੱਧਰ ਜੀ। ਆ ਕਰਾਓ ਜੀ ਮੂੰਹ ਮਿੱਠਾ।
ਭਰਾਵੋ, ਪਿੱਛੇ ਹੋ ਜਾਓ ਯਾਰ।
ਹਾਂ ਹਾਂ ਹਾਂ।
ਤੇ ਸਾਨੂੰ ਦੱਸ ਦਿੰਦੇ, ਅਸੀਂ ਨਾ ਆਉਂਦੇ ਯਾਰ। ਕਿ ਤੁਸੀਂ ਸਾਰਾ ਕੁਝ ਕਰਨਾ ਸੀਗਾ।
ਬੋਲੇ ਸੋ ਨਿਹਾਲ।
ਹਾਂਜੀ, ਇੱਕ ਮਿੰਟ, ਇੱਕ ਮਿੰਟ ਬਾਈ, ਸਾਰੇ ਸ਼ਾਂਤ ਹੋ ਜਾਓ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਬਾਈ ਚੁੱਪ। ਨੈਸ਼ਨਲ ਕਨਵੀਨਰ ਕੇਜਰੀਵਾਲ ਜੀ, ਸਾਡੇ ਸਤਿਕਾਰਯੋਗ ਸੀਐਮ ਸਾਡੇ ਭਗਵੰਤ ਮਾਨ ਜੀ, ਸਾਡੇ ਪਾਰਟੀ ਦੇ ਆਪਣੇ ਅਬਜ਼ਰਵਰ ਸਾਡੇ ਮਨੀਸ਼ ਸਿਸੋਦੀਆ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਸਰਦਾਰ ਸਿੰਘ ਜੀ, ਬਾਈ ਸੇਖੋਂ ਜੀ, ਐਮਐਲਏ ਸਾਹਿਬ ਫਰੀਦਕੋਟ, ਬਾਈ ਜਰਗ ਜੀ ਆਏ ਆ। ਤੇ ਸਾਰੇ ਹੀ ਸਮੁੱਚੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਕੁਰਸੀ ਦਾ ਮਾਣ ਬਖਸ਼ਿਆ।
ਹਾਂਜੀ ਬਾਈ।
ਬਾਕੀ ਜੋ ਪਾਰਟੀ ਡਿਊਟੀ ਆਉਂਦੀ ਹੈ, ਉਹ ਤੇ ਅਸੀਂ ਖਰੇ ਉਤਰਨ ਦੀ ਕੋਸ਼ਿਸ਼ ਕਰੀਦੀ ਹੈ ਕਿ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਤੇ ਨਿਸ਼ਠਾ ਨਾਲ ਕਰੀਏ।
ਅਗਲਾ ਕੋਈ ਪਲਾਨ ਬਣਾਇਆ ਸ਼ਹਿਰ ਵਾਸਤੇ?
ਦੇਖੋ ਜੀ, ਅਭੀ ਤੋਂ ਬੈਠੇ ਹਾਂ, ਕੋਈ ਗੱਲ ਨਹੀਂ। ਤੁਸੀਂ ਕੰਮ ਮੇਰਾ ਪਹਿਲਾਂ ਵੀ ਦੇਖਿਆ, ਜਦੋਂ ਵੀ ਕੋਈ ਜ਼ਿੰਮੇਵਾਰੀ ਪੈਂਦੀ ਹੈ ਤਾਂ ਫਿਰ ਉਹਦੇ ਤੇ ਕੰਮ ਵੀ ਕਰੀਦਾ। ਸਾਰਾ ਟੀਮ ਵਰਕ ਸਾਡੇ ਸਾਹਿਬ ਖੜ੍ਹੇ ਆ, ਸਾਡੇ ਗੱਡੀ ਦੇ ਇੰਜਨ ਖੜ੍ਹੇ ਆ, ਹੈਂ, ਜੱਜ ਸਾਹਿਬ ਖੜ੍ਹੇ ਆ, ਸਾਰਿਆਂ ਦੀ ਰਾਏ ਨਾਲ ਜੋ ਵੀ ਸ਼ਹਿਰ ਲਈ ਕਰਨੀ ਆ, ਲੋੜੀਂਦੀਆਂ ਚੀਜ਼ਾਂ ਨੇ ਜਾਂ ਕੁਛ ਵੀ ਡਿਵੈਲਪਮੈਂਟ ਦੇ ਕੰਮ ਆ ਜਾਂ ਨਵੀਆਂ ਪਲੈਨਿੰਗਸ ਨੇ, ਉਹ ਅਸੀਂ ਸਾਰਿਆਂ ਤੇ ਇਕੱਠੇ ਹੋ ਕੇ ਸਾਰੇ ਡਿਵੈਲਪਮੈਂਟ ਦੇ ਕੰਮ ਕਰਾਂਗੇ। ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਉਣਾ ਸਾਡੀ ਡਿਊਟੀ ਲੱਗੀ ਹੈ।
ਫਤਿਹ। ਬਹੁਤ ਸੁਭਾਗਾ ਦਿਨ ਹੈ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਗੁਰਤੇਜ ਸਿੰਘ ਖੋਸਾ ਜੀ ਨੂੰ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਇਆ ਗਿਆ। ਸੁਭਾਗਾ ਦਿਨ ਹੈ ਔਰ ਕਿਉਂਕਿ ਸਰਕਾਰ ਦਾ ਇੱਕ ਸਾਲ ਬਚਿਆ, ਬਹੁਤ ਸਾਰੇ ਕੰਮ ਆ ਜਿਹੜੇ ਹਲੇ ਕਰਨ ਵਾਲੇ ਪਏ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਤੇਜ਼ੀ ਦੇ ਨਾਲ, ਕਿਉਂਕਿ ਪਲੈਨਿੰਗ ਹੈ ਜਿਹੜੀ, ਉਹ ਪਲੈਨਿੰਗ ਬਹੁਤ ਜ਼ਰੂਰੀ ਹੈ। ਉਹ ਸਾਰੇ ਰਲ ਮਿਲ ਕੇ ਜਿੰਨੇ ਵੀ ਹੈਗੇ ਆ, ਚੇਅਰਮੈਨ ਸਾਹਿਬ ਦੀ ਜਿਹੜੀ ਹੈਗੀ ਆ ਇਹ ਜ਼ਿੰਮੇਵਾਰੀ ਚੱਕਣਗੇ, ਉਹਨਾਂ ਨੂੰ ਦੱਸਾਂਗੇ ਪੂਰੇ ਜ਼ਿਲ੍ਹੇ ਦੇ ਅੰਦਰ ਜੋ ਜੋ ਪਲਾਨ ਕਰਨ ਵਾਲਾ ਉਹ ਪਲਾਨ ਕਰਕੇ ਉਹਨੂੰ ਨੇਪਰੇ ਚਾੜ੍ਹਾਂਗੇ।
ਸਰ, ਕੁਝ ਵਿਕਾਸ ਕਾਰਜ ਵੀ ਪੈਂਡਿੰਗ ਪਏ ਹੈਗੇ ਆ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਪਬਲਿਕ ਨੂੰ ਤਾਂ ਇਹ ਮੈਸੇਜ ਆ ਵੀ ਸਰਕਾਰ ਤੁਹਾਡੀ ਆਪਦੀ ਹੈ, ਸਾਰੇ ਕੰਮ ਕਰਾਂਗੇ। ਕਿਉਂਕਿ ਜਦੋਂ ਜੇ ਸ਼ਹਿਰ ਦੀ ਗੱਲ ਕਰੀਏ ਤਾਂ 3 ਸਾਲ ਪਹਿਲਾਂ ਜਦੋਂ ਸਾਡੀ ਸਰਕਾਰ ਸੀ, ਸਾਰਾ ਸ਼ਹਿਰ ਪੱਟਿਆ ਮਿਲਿਆ ਸੀ। ਕਿਸੇ ਹੱਦ ਤੱਕ ਅਸੀਂ ਸ਼ਹਿਰ ਨੂੰ ਦੇ ਉਹ ਟੋਏ ਭਰਨ 'ਚ ਕਾਮਯਾਬ ਹੋਏ ਆ ਜਿਹੜੇ ਸਰਕਾਰ ਇਹਨਾਂ ਨੇ ਸਾਨੂੰ ਪੱਟ ਕੇ ਦਿੱਤੇ ਸੀ। ਸੋ ਅਗਲੀ ਜਿਹੜੀ ਪਲੈਨਿੰਗ ਹੈ, ਸ਼ਹਿਰ ਨੂੰ ਨਵਾਂ ਬਣਾਉਣਾ, ਇੱਕ ਵੱਡਾ ਬਾਈਪਾਸ ਹੈ ਜਿਹੜਾ ਵਿਚਾਰਾਧੀਨ ਹੈ ਸਰਕਾਰ ਦੇ, ਔਰ ਉਹ ਤਕਰੀਬਨ ਉਹ ਵੀ ਸਿਰੇ ਲੱਗਿਆ ਹੋਇਆ। ਵੱਡਾ ਬਾਈਪਾਸ ਹੈ ਛਾਉਣੀ ਦੇ ਉੱਤੋਂ ਦੀ, ਕੰਮੇਆਣਾ, ਨਵਾਂ ਕਿਲ੍ਹਾ ਪਿੰਡਾਂ ਦੇ ਉੱਤੋਂ ਦੀ ਹੋ ਕੇ ਜਿਹੜਾ, ਕਿਉਂਕਿ ਸ਼ਹਿਰ ਦੇ ਵਿੱਚ ਦੀ ਆਰਮੀ ਨੂੰ ਲੰਘਣ 'ਚ ਵੀ ਪ੍ਰੋਬਲਮ ਆਉਂਦੀ ਹੈ। ਸੋ ਅਸੀਂ ਸਾਰੇ ਉਸ ਤੇ ਲੱਗੇ ਹੋਏ। ਨੈਸ਼ਨਲ ਹਾਈਵੇ ਦੇ ਨਾਲ ਵੀ ਗੱਲ ਕਰ ਰਹੇ ਹਾਂ। ਸੋ ਜਿਹੜੀਆਂ ਜਿਹੜੀਆਂ ਹੁਣ ਕਿਉਂਕਿ ਜ਼ਿੰਮੇਵਾਰੀਆਂ ਚੇਅਰਮੈਨ ਸਾਹਿਬ ਦੇ ਕਲਮ ਨਾਲ ਚੱਲਣੀਆਂ, ਇਹਨਾਂ ਨੂੰ ਵੀ ਜ਼ਿੰਮੇਵਾਰੀ ਲਾਵਾਂਗੇ ਵੀ ਜਾ ਜਾ ਕੇ ਜਿੱਥੇ ਜਿੱਥੇ ਕੋਈ ਪਲੈਨਿੰਗ ਹੈ, ਲੋਕ ਦੱਸਣਗੇ ਵੀ ਇਸ ਪਾਸੇ ਆਹ ਚੀਜ਼ ਦੀ ਲੋੜ ਹੈ, ਤਾਂ ਪਲਾਨ ਕਰਾਂਗੇ। ਸਰਕਾਰ ਦੀ ਜ਼ਿੰਮੇਵਾਰੀ ਹੈ, ਪਹਿਲਾਂ ਕਿਸੇ ਨੇ ਨਹੀਂ ਜ਼ਿੰਮੇਵਾਰੀ ਨਿਭਾਈ, ਨਹੀਂ ਤਾਂ ਹੀ ਤਾਂ 75 ਸਾਲਾਂ ਤੋਂ ਆਪਾਂ ਇਹਨਾਂ ਹਾਲਾਤਾਂ 'ਚ ਜੂਝ ਰਹੇ ਹਾਂ।
ਸਾਹਿਬ, ਆਪਣਾ ਏਰੀਆ ਜਿਹੜਾ ਜ਼ਿਲ੍ਹਾ ਫਰੀਦਕੋਟ ਇੰਡਸਟਰੀ ਤੋਂ ਸੱਖਣਾ, ਕੋਈ ਚੰਗੀ
ਸਰ, ਆ ਰਹੀ ਹੈ ਜੀ, ਇੰਡਸਟਰੀ ਆ ਰਹੀ ਹੈ। ਬਹੁਤ ਜਲਦ ਤੁਹਾਨੂੰ ਅਸੀਂ ਉਹਦੀ ਖੁਸ਼ਖਬਰੀ ਦੇਵਾਂਗੇ, ਕਿਉਂਕਿ ਸਾਡੀ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਅੱਜ ਤੱਕ ਕਿਤੇ ਵੀ ਨੀਂਹ ਪੱਥਰ ਇਹੋ ਜਿਹਾ ਨਹੀਂ ਲਾਇਆ ਜਿਹੜਾ ਸਿਰਫ ਪਲੈਨਿੰਗ ਹੋਵੇ। ਜਦੋਂ ਅਸੀਂ ਕੰਮ ਕਰਦੇ ਹਾਂ, ਜਿੰਨੇ ਨੀਂਹ ਪੱਥਰ ਲਾਏ, ਜਿਨ੍ਹਾਂ ਦੇ ਟੈਂਡਰ ਲੱਗੇ, ਅਸੀਂ ਉਹਨਾਂ ਦੇ ਲਾਏ ਆ। ਸੋ ਸਾਰੇ ਦੇ ਸਾਰੇ ਜਿਹੜੇ ਕੰਮ ਆ, ਜਿੱਦੇ ਇੰਡਸਟਰੀ ਆਊਗੀ, ਉਹਦੇ ਮੁੱਖ ਮੰਤਰੀ ਸਾਹਿਬ ਵੀ ਆਉਣਗੇ, ਸਾਰੇ ਆ ਕੇ ਇੱਥੇ ਨੀਂਹ ਪੱਥਰ ਰੱਖਣਗੇ, ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ, ਤੁਹਾਡਾ ਮੂੰਹ ਮਿੱਠਾ ਵੀ ਕਰਾਂਗੇ।
ਸੇਖੋਂ ਸਾਹਿਬ, ਸਾਦਿਕ ਰੋਡ ਜਿਹੜੀ ਸੀਵਰੇਜ ਪੈਣ ਤੋਂ ਬਾਅਦ ਸੁਰੰਗਾਂ ਵਾਲੀ ਸੜਕ ਬਣੀ ਹੈ, ਉਹਦਾ ਕੀ ਹਾਲ ਹੈ?
ਉਹ ਲੱਗੇ ਆ ਸਰ, ਉਹਦੀ ਜਾਂਚ ਵੀ ਕਰਾ ਰਹੇ ਆ। ਜਿਹੜਾ ਬੰਦਾ ਦੋਸ਼ੀ ਹੋਊਗਾ, ਤੁਹਾਡੇ ਸਾਹਮਣੇ ਟੰਗਾਂਗੇ ਵੀ ਉਹਨੂੰ, ਇਹ ਨਹੀਂ ਗੱਲ ਹੈ।
ਗੁਰਤੇਜ ਸਿੰਘ ਖੋਸਾ ਜੀ ਨੂੰ ਮੂਵਮੈਂਟ ਦੇ ਚੇਅਰਮੈਨ ਬਣਾਇਆ ਜਾ ਰਿਹਾ। ਆਮ ਪਾਰਟੀ ਵੱਲੋਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਜਰੀਏ ਮੈਂ ਤੁਹਾਡੇ ਨਾਲ ਜੁੜੇ ਹੋਏ ਸਾਰੇ ਹੀ ਲੋਕਾਂ ਦਾ ਧੰਨਵਾਦ ਕਰਦਾ ਜੋ ਇੱਥੇ ਪਹੁੰਚੇ ਆ ਤੇ ਤੁਹਾਨੂੰ ਦੇਖ ਰਹੇ ਆ। ਆਮ ਆਦਮੀ ਪਾਰਟੀ ਪੂਰੇ 4 ਸਾਲਾਂ ਤੋਂ ਲੋਕ ਸੇਵਾ ਦੇ ਵਿੱਚ ਲੱਗੀ ਹੋਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਹੇ ਆ। ਉਸੇ ਤਰ੍ਹਾਂ ਹੀ ਸਾਡੇ ਐਮਐਲਏ ਸਾਹਿਬਾਨ, ਵਰਕਰ ਸਾਹਿਬਾਨ ਦਿਨ ਪਰ ਰਾਤ ਲੋਕਾਂ ਲਈ ਇੱਕ ਕਰ ਰਹੇ ਆ। ਤੇ ਅੱਜ ਖੋਸਾ ਜੀ ਦਾ ਨੋਟੀਫਿਕੇਸ਼ਨ ਨਿਕਲਿਆ ਤੇ ਅੱਜ ਉਹ ਕੁਰਸੀ ਤੇ ਬਹਿ ਰਹੇ ਆ। ਇਲਾਕੇ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਇਹੋ ਜਿਹਾ ਸਿਦਕੀ ਬੰਦਾ, ਸਿਰੜੀ ਬੰਦਾ, ਆਪਣੇ ਕੰਮ ਨੂੰ ਜੇ ਕਹਿਤੀ ਉਹ ਕਰਤੀ। ਇਹੋ ਜਿਹੇ ਬੰਦੇ ਜਦੋਂ ਕੁਰਸੀਆਂ ਤੇ ਬਹਿਣਗੇ ਤੇ ਲੋਕਾਂ ਦੀ ਸੇਵਾ ਕਰਨਗੇ, ਤਾਂ ਆਮ ਆਦਮੀ ਪਾਰਟੀ, ਪੰਜਾਬ, ਪੰਜਾਬ ਦੇ ਲੋਕ, ਪੰਜਾਬ ਦੇ ਸਾਰੇ ਕੰਮ ਅੱਗੇ ਵਧਣਗੇ।
ਅੱਜ ਗੁਰਤੇਜ ਸਿੰਘ ਖੋਸਾ ਜੀ ਨੂੰ ਇੰਪਰੂਵਮੈਂਟ ਦੇ ਚੇਅਰਮੈਨ ਦੀ ਅੱਜ ਕੁਰਸੀ ਮਿਲੀ ਹੈ ਆਮ ਆਦਮੀ ਪਾਰਟੀ ਵੱਲੋਂ, ਕੀ ਕਹਿਣਾ ਚਾਹੋਗੇ?
ਇਹ ਪਾਰਟੀ ਦੇ ਆਪਣੇ 10-12 ਸਾਲ ਹੋਏ ਆ ਪਾਰਟੀ ਆਈ ਨੂੰ, ਪਰ ਹਰ ਇੱਕ ਵਰਕਰ ਨੂੰ ਮਾਨ ਸਨਮਾਨ ਦੇ ਰਹੀ ਹੈ। ਇਸੇ ਤਰ੍ਹਾਂ ਹੀ ਖੋਸਾ ਸਾਹਿਬ ਪਹਿਲਾਂ ਜ਼ਿਲ੍ਹਾ ਪ੍ਰਧਾਨ ਸੀ, ਉਸ ਤੋਂ ਪਹਿਲਾਂ ਇੰਪਰੂਵਮੈਂਟ ਟਰਸਟ ਦੇ ਵੀ ਚੇਅਰਮੈਨ ਰਹੇ ਆ। ਉਸ ਤੋਂ ਬਾਅਦ ਇਹਦੇ ਕੰਮ ਨੂੰ ਦੇਖ ਕੇ ਪਾਰਟੀ ਨੇ ਕੰਮ ਦੇਖਦੀ ਆ ਜੋ ਲੋਕ ਕੰਮ ਕਰ ਰਹੇ ਨੇ, ਤੇ ਉਸ ਤੋਂ ਬਾਅਦ ਇੱਕ ਬਹੁਤ ਜ਼ਿਲ੍ਹੇ ਦਾ ਵੱਡਾ ਅਹੁਦਾ ਦਿੱਤਾ ਗਿਆ ਹੈ, ਪਲੈਨਿੰਗ ਬੋਰਡ ਦਾ ਦਿੱਤਾ ਗਿਆ, ਜੋ ਜ਼ਿਲ੍ਹੇ ਦੀ ਸਾਰੀ ਪਲੈਨਿੰਗ ਬੋਰਡ ਦੇ ਚੇਅਰਮੈਨ ਨੇ। ਇਹਨਾਂ ਦੇ ਅਧੀਨ ਜੈਤੋ, ਕੋਟਕਪੂਰਾ ਔਰ ਫਰੀਦਕੋਟ ਤਿੰਨਾਂ ਸ਼ਹਿਰਾਂ ਦਾ ਵਿਕਾਸ ਇਹ ਇਹਨਾਂ ਦੇ ਹੱਥਾਂ ਰਾਹੀਂ ਜਾਣਾ ਹੈ। ਤੋ ਸਰਕਾਰ ਜਿਹੜੀ ਆ ਆਮ ਪਾਰਟੀ ਦੀ ਸਰਕਾਰ ਆ, ਮਾਨ ਸਰਕਾਰ ਨੇ ਬਹੁਤ ਵਧੀਆ ਕੰਮ ਕਰ ਰਹੀ ਆ। ਕੰਮਾਂ ਨੂੰ ਦੇਖ ਕੇ ਇਹ ਅਹੁਦੇ ਦਿੱਤੇ ਜਾ ਰਹੇ ਨੇ, ਸਨਮਾਨ ਦਿੱਤਾ ਜਾ ਰਿਹਾ।
ਮਨਜੀਤ ਜੀ, ਜੋ ਅੱਜ ਆਪਣੇ ਗੁਰਤੇਜ ਸਿੰਘ ਖੋਸਾ ਜੀ ਨੂੰ ਇੰਪਰੂਵਮੈਂਟ ਦੇ ਚੇਅਰਮੈਨ ਦੀ ਅੱਜ ਕੁਰਸੀ ਸੰਭਾਲੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੀਡੀਆ ਦਾ ਤੇ ਵੀ ਜਿਨ੍ਹਾਂ ਨੇ ਜਿਹੜੀ ਸੱਚੀ ਆਵਾਜ਼ ਆ ਲੋਕਾਂ ਤੱਕ ਪਹੁੰਚਾਉਣੀ ਹੁੰਦੀ ਹੈ। ਜਿਹੜੇ ਅੱਜ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਹਾਈ ਕਮਾਂਡ ਦਾ, ਜਿਨ੍ਹਾਂ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਵੇਖਦੇ 2012 ਤੋਂ ਸਾਡੇ ਨਾਲ ਜੁੜੇ ਸੀ। ਜਿਹੜੇ ਹੁਣ ਤੱਕ ਉਹਨਾਂ ਨੂੰ ਪਹਿਲਾਂ ਜ਼ਿਲ੍ਹਾ ਇੰਚਾਰਜ ਲਾਇਆ, ਦੂਜੀ ਵਾਰ ਸੇਵਾਵਾਂ ਵੇਖ ਕੇ ਫਿਰ ਜ਼ਿਲ੍ਹਾ ਇੰਚਾਰਜ ਲਾਇਆ, ਫਿਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਲਾਇਆ। ਉਹਦੀਆਂ ਸੇਵਾਵਾਂ ਨੂੰ ਵੇਖਦੇ ਹੋਏ ਅੱਜ ਜੋ ਉਹਨਾਂ ਨੂੰ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਲਾਇਆ, ਇਹਦੇ ਨਾਲ ਇਲਾਕੇ ਦਾ ਬਹੁਤ ਵਿਕਾਸ ਹੋਊਗਾ ਤੇ ਇਲਾਕੇ ਦੀਆਂ ਜਿਹੜੀਆਂ ਕੋਈ ਰਹਿੰਦੀਆਂ ਸਮੱਸਿਆਵਾਂ, ਕਿਉਂ ਇਹ ਸੱਚੇ ਦਿਲ ਤੇ ਮਿਹਨਤੀ ਬੰਦੇ ਆ। ਇਹਨਾਂ ਇਹੋ ਜਿਹੇ ਮਿਹਨਤਕਸ਼ ਲੋਕਾਂ ਨੂੰ, ਮਿਹਨਤ ਕਰਨ ਵਾਲੇ ਵੀਰਾਂ ਨੂੰ ਮੈਂ ਹਾਈ ਕਮਾਂਡ ਨੂੰ ਇਹ ਵੀ ਕਹਿਣਾ, ਜਿਨ੍ਹਾਂ ਦੀਆਂ ਸੇਵਾਵਾਂ 2012 ਤੋਂ 17 ਤੱਕ ਹੁਣ ਤੱਕ ਹੈਗੀਆਂ, ਉਹਨਾਂ ਨੂੰ ਵੀ ਇਸੇ ਤਰ੍ਹਾਂ ਮਾਨ ਸਨਮਾਨ ਨਾਲ ਸਨਮਾਨ ਦੇ ਵਿੱਚੋਂ ਮੁਨਕਰ ਨਹੀਂ ਹੁੰਦੇ ਤੇ ਉਸੇ ਤਰ੍ਹਾਂ ਹੀ ਇਹ ਲਾਗੂ ਤੁਰੰਤ ਛੇਤੀ ਹੋ ਰਿਹਾ। ਤੇ ਮੇਰੇ ਨਾਲ ਸਾਡੇ ਮਿਹਨਤੀ ਵਰਕਰ ਆ, ਮੇਰਾ ਦੋਸਤ ਵੀ ਹੈ ਮਨਦੀਪ ਮਿੰਟੂ ਗਿੱਲ ਆ, ਦਿਨ ਰਾਤ ਮੇਰੇ ਨਾਲ ਖੜਦਾ ਹੈ। ਤੇ ਅੱਜ ਦੇ ਜਿਹੜੇ ਇਸ ਪ੍ਰੋਗਰਾਮ ਬਾਬਤ ਇਹਨਾਂ ਨੂੰ ਵੀ ਮੈਂ ਕਹੂੰਗਾ ਜਾਣਕਾਰੀ ਦਿਓ।
ਮੇਰੀ ਜਾਣਕਾਰੀ ਹਾਂਜੀ
ਹੋ ਗਈ ਬੱਬੂ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਸਵਿੰਦਰ ਬੱਬੂ, ਹਲਕਾ ਵਾਈਸ ਕੋਆਰਡੀਨੇਟਰ, ਹਲਕਾ ਕੋਟਕਪੂਰਾ। ਸੋ ਅੱਜ ਅਸੀਂ ਸਾਡੇ ਸਤਿਕਾਰਯੋਗ ਵੀਰ ਗੁਰਤੇਜ ਸਿੰਘ ਜੀ ਖੋਸਾ, ਉਹਨਾਂ ਦੀ ਤਾਜਪੋਸ਼ੀ ਤੇ ਆਏ ਜੀ, ਉਹਨਾਂ ਨੂੰ ਮੁਬਾਰਕਾਂ ਦੇਣ ਆਏ ਆ ਤੇ ਸਾਰਿਆਂ ਦਾ
ਚੇਅਰਮੈਨ ਸਾਹਿਬ।
ਸੋ ਜਿੰਨੇ ਵੀ ਇੱਥੇ ਵਰਕਰ ਸਾਹਿਬਾਨ ਪਹੁੰਚੇ ਆ ਜੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।